ਤੀਰ ਮੁੱਕ ਗਏ, ਨੇਜੇ ਟੁੱਟ ਗਏ, ਅਖੀਰ ਕਲਗੀ ਧਰ ਦਾ ਬਖਸ਼ਿਆ ਖੰਜਰ ਤਲਵਾਰ ਟੁੱਟ ਗਈ। ਹਜ਼ਾਰਾਂ ਵਾਰ ਬਾਬਾ ਜੁਝਾਰ ਸਿੰਘ ਤੇ ਹੋਏ, ਭਾਈ ਦੇ ਕੋਲ ਡਿੱਗ ਪਿਆ। ਅੱਲਾ ਯਾਰ ਖਾਂ ਕਹਿੰਦੇ, ਮੈਂ ਸੋਚਿਆ ਅੱਜ ਰੋਵੇਗਾ, ਕਿਉਂਕਿ ਸਾਡੇ ਵਿੱਚ ਸਭ ਤੋਂ ਵੱਡਾ ਪੈਗੰਬਰ ਸਵਾ ਲੱਖ ਚੋਂ ਮੁਹੰਮਦ ਜੀ ਦੀ ਨਿਆਈ ਯਾਕੂਬ ਹੋਇਆ। ਕਹਿੰਦਾ ਧਾਹਾਂ ਮਾਰ ਕੇ ਯਾਕੂਬ ਪੁੱਤਰ ਦੇ ਵਿਛੋੜੇ ਤੇ ਰੋ ਪਿਆ। ਰਾਮਚੰਦਰ ਮਹਾਰਾਜ ਜੀ ਦੇ ਘਰੋਂ ਮਾਤਾ ਸੀਤਾ ਜੀ ਵਿਛੜੇ, ਅੱਖਾਂ ਭਰ ਆਈਆਂ ਰਾਮ ਜੀ ਦੀਆਂ। ਜੀਸਸ ਕ੍ਰਾਈਸਟ ਸੂਲੀ ਤੇ ਚੜੇ, ਗਲੂਏ ਚੋਂ ਨਿਕਲਿਆ, "O Lord, please take this cup of pain away from me." ਕਹਿੰਦੇ, ਗੁਰੂ ਗੋਬਿੰਦ ਸਿੰਘ ਤੂੰ ਸਭ ਤੋਂ ਉੱਚਾ, ਤੂੰ ਇਸ ਮਿੱਟੀ ਦਾ ਬਣਿਆ ਹੀ ਨਹੀਂ, ਤੂੰ ਖੁਦ ਖੁਦਾ ਹੈ। ਕਟਵਾ ਕੇ ਪਿਸਰ ਚਾਰ, ਇੱਕ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜਾਇਆ। ਤੇਰੇ ਚਾਰ ਲਾਲ ਕੱਟੇ ਗਏ ਨੇ, ਵੱਢੇ ਗਏ ਨੇ, ਨੀਹਾਂ ਵਿੱਚ ਚਿਣੇ ਗਏ ਨੇ, ਤੇਰੀ ਅੱਖੋਂ ਹੰਝੂ ਨਹੀਂ ਡਿੱਗਿਆ। ਤੇ ਕਿੱਦਾਂ ਕਹਿ ਦਈਏ ਤੇਰੇ ਵਰਗਾ ਖੁਦਾ ਤੋਂ ਬਿਨਾ ਕੋਈ ਦੂਜਾ ਹੈ? ਤੂੰ ਜਕਾਰੇ ਛੱਡਦਾ ਕਹਿ ਰਿਹਾ ਸੀ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੈ ਸਿਉ ਕੀਜੈ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। Guru Gobind Singh is the transcendent Lord, ਖੁਦ ਖੁਦਾ ਹੈ, ਉਹਦੇ ਤੇ ਸੁੱਖ ਦੁੱਖ ਦਾ ਅਸਰ ਨਹੀਂ।